ਠੀਕ ਹੈ ਡਾਕਟਰ, ਜੇ ਖੂਨ ਖਾਨ ਚਾਹਨਾ ਤਾਂ ਮੇਰਾ ਲੈ ਲਾ।
ਕੁਛ ਨਹੀਂ ਹੋਇਆ, ਕਿਉਂ ਲੈ ਕੇ ਆਇਆ ਭਾਬੀ ਨੂੰ?
ਹੁਣ ਆ ਤੇਰੀ ਹੱਟੀ ਮਰੀਜ਼ਾਂ ਲਈ ਐ, ਕੋਈ ਬਨਾਸਰ ਬਾਗ ਥੋੜਾ ਵੀ ਘੁਮਾਉਣ ਲਈ ਲੈ ਕੇ ਆਇਆ ਮੈਂ। ਹੱਦ ਹੈ ਹਾਂ।
ਉਹ ਥੋੜਾ ਬੀਪੀ ਵੱਧ ਹੈ, ਘਬਰਾਹਟ ਹੋਈ ਹੋਊਗੀ, ਹੋ ਜੂ ਠੀਕ।
ਬੇਬੇ, ਮੈਨੂੰ ਆ ਸਰਪੰਚ ਡਾਕਟਰਾਂ ਤੋਂ ਨਾ ਫੇਲ ਲੱਗਦਾ। ਐਂ ਕਰਦੇ ਆ, ਘਰੇ ਜਾ ਕੇ ਨਾ ਤੈਨੂੰ ਕੈੜੀ ਚਾਹ ਕਰਕੇ ਪਿਆਣਾ, ਐਂ ਫਿੱਟ ਹੋ ਜਾਏਂਗੀ ਤੂੰ। ਚੱਲ ਆ ਜਾ। ਬੀਬੀ।
ਉਹ ਮੈਂ ਕਾਰ ਤੇ ਛੱਡ ਆਉਣਾ।
ਉਹ ਡਾਕਟਰਾ, ਬੀਬੀ ਦੀ ਅਸੀਸ ਮੇਰੇ ਨਾਲ ਐ। ਤੇਰੀ ਕਾਰ ਦੀ ਕਮਾਣੀ ਨਾਲੋਂ ਮੇਰੇ ਮੋਢੇ ਜ਼ਿਆਦੇ ਕਾਇਮ ਨੇ।
ਵੇ ਕਿਉਂ ਚੱਕੀ ਫਿਰਦਾ ਮੈਨੂੰ ਮਿੱਟੀ ਨੂੰ?
ਓ ਬੀਬੀ, ਜੇ ਤੂੰ ਮਿੱਟੀ ਆ ਨਾ ਤਾਂ ਮੈਂ ਤੇਰੀ ਧੂੜ ਆ ਸੱਚੀ। ਆਇਆ ਚੜ ਜਾ ਕਨੇੜੇ, ਆਏ ਤੈਨੂੰ ਤੇ ਨਾ ਮੈਂ ਝੂਟੇ ਆਇਆ।
ਤੇਰਾ ਚਿਹਰਾ ਸਾਰੀ ਉਮਰ ਉਹਦੇ ਵਿੱਚੋਂ ਤੱਕੂਗਾ, ਧੀ ਮੇਰੀ ਦਾ।